ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਹੈ ਇਤਿਹਾਸਕ pind Bhungrni, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਤੇ ਇਲਾਕੇ ਦੇ ਸਹਿਯੋਗ ਨਾਲ ਮਾਤਾ ਅਮਰਕੌਰ ਚਰਨਕੌਰ ਵੈਲਫੇਅਰ ਸੁਸਾਇਟੀ ਭੁੰਗਰਨੀ ਵੱਲੋਂ ਮੁਫਤ ਅੱਖਾਂ ਦਾ ਤੇ ਜਨਰਲ ਮੈਡੀਕਲ ਕੈਂਪ ਗੁਰਦੁਆਰਾ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਦੀ ਡਿਸਪੈਂਸਰੀ ਵਿਖੇ ਲਗਾਇਆ ਗਿਆ। ਇਸ ਮੌਕੇ ਸੁਸਾਇਟੀ ਪ੍ਰਧਾਨ ਜਸਵੀਰ ਸਿੰਘ ਮਿਨਹਾਸ, ਜਗਤਾਰ ਸਿੰਘ ਭੁੰਗਰਨੀ ਮੀਤ ਪ੍ਰਧਾਨ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅੱਖਾਂ ਅਤੇ ਜਨਰਲ ਮੈਡੀਕਲ ਕੈਂਪ ਦੇ ਮੁੱਖ ਮਹਿਮਾਨ ਜਗਜੀਤ ਸਿੰਘ SHO Chabbewal, doctor GS Virdi, ਅੱਖਾਂ ਦੇ ਮਾਹਰ ਡਾਕਟਰ ਫਗਵਾੜਾ ਨੇ ਸਾਂਝੇ ਤੌਰ ਤੇ ਅਰਦਾਸ ਹੋਣ ਤੋਂ ਬਾਅਦ ਰਿਬਨ ਕੱਟ ਕੇ ਉਦਘਾਟਨ ਕੀਤਾ। ਉਹਨਾਂ ਦੱਸਿਆ ਕਿ ਅੱਖਾਂ ਦੇ ਮੁਫਤ ਕੈਂਪ ਵਿੱਚ ਡਾਕਟਰ GS Virdi, ਅੱਖਾਂ ਦੇ ਮਾਹਰ ਡਾਕਟਰ ਫਗਵਾੜਾ, ਦੰਦਾਂ ਦੇ ਡਾਕਟਰ ਸੰਦੀਪ ਕੁਮਾਰ ਡਮਾਣਾ, BDS medical dental ਅਫਸਰ ਹਾਲਟਾ ਬਡਲਾ, ਬੱਚਿਆਂ ਦੇ ਰੋਗਾਂ ਦੇ ਮਾਹਰ ਡਾਕਟਰ ਕੁਲਵੰਤ ਰਾਏ, ਮੈਡੀਕਲ ਅਫਸਰ ਹਾਲਟਾ ਬਡਲਾ ਨੇ ਲੋੜਵੰਦ ਮਰੀਜ਼ਾਂ ਦੀ ਜਾਂਚ ਕੀਤੀ। ਉਹਨਾਂ ਦੱਸਿਆ ਕਿ ਅੱਖਾਂ ਅਤੇ ਜਨਰਲ ਮੈਡੀਕਲ ਕੈਂਪ ਮੌਕੇ ਅੱਖਾਂ ਦੇ 300 ਮਰੀਜ਼ਾਂ ਦੀ ਜਾਂਚ ਕੀਤੀ ਗਈ ਅਤੇ 33 ਲੋੜਵੰਦ ਦੇ ਮਰੀਜ਼ ਵਿਰਦੀ ਹਸਪਤਾਲ ਫਗਵਾੜਾ ਵਿਖੇ ਅੱਖਾਂ ਦੇ ਆਪਰੇਸ਼ਨ ਕਰਕੇ ਲੈਂਜ ਪਾਏ ਗਏ ਅਤੇ ਅਨੇਕਾਂ ਦਵਾਈਆਂ ਮੁਫਤ ਦਿੱਤੀਆਂ ਗਈਆਂ। ਇਸੇ ਤਰ੍ਹਾਂ ਦੰਦਾਂ ਦੇ ਮਾਹਿਰ ਡਾਕਟਰ ਸੰਦੀਪ ਕੁਮਾਰ ਡਮਾਣਾ ਨੇ 110 ਮਰੀਜ਼ਾਂ ਦੀ ਜਾਂਚ ਕਰਕੇ ਮੁਫਤ ਦਵਾਈਆਂ ਦਿੱਤੀਆਂ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ 60 ਬੱਚਿਆਂ ਦੀ ਜਾਂਚ ਕਰਕੇ ਮੁਫਤ ਦਵਾਈਆਂ ਦਿੱਤੀਆਂ ਗਈਆਂ। ਇਸੇ ਤਰ੍ਹਾਂ ਸ੍ਰੀ ਗੁਰੂ ਹਰਿਰਾਏ ਸਾਹਿਬ ਲੈਬੋਰਟਰੀ ਭੁੰਗਰਨੀ ਵੱਲੋਂ ਵੱਖ-ਵੱਖ ਬਿਮਾਰੀਆਂ ਦੇ ਮੁਫਤ ਟੈਸਟ ਕੀਤੇ ਗਏ। ਇਸ ਮੌਕੇ ਪ੍ਰਬੰਧਕਾਂ ਵੱਲੋਂ ਆਏ ਹੋਏ ਡਾਕਟਰ ਟੀਮ ਨੂੰ ਯਾਦਗਾਰੀ ਚਿੰਨ੍ਹ ਅਤੇ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੁਸਾਇਟੀ ਪ੍ਰਧਾਨ ਜਸਵੀਰ ਸਿੰਘ ਮਿਨਹਾਸ, ਜਗਤਾਰ ਸਿੰਘ ਭੁੰਗਰਨੀ ਮੀਤ ਪ੍ਰਧਾਨ, ਸੁਰਜੀਤ ਸਿੰਘ ਮਸੂਤਾ ਖਜ਼ਾਨਚੀ, ਪਰਮਿੰਦਰ ਸਿੰਘ ਪੋਸੀ ਜਨਰਲ ਸਕੱਤਰ, ਪਰਮਿੰਦਰ ਸਿੰਘ ਰਾਣਾ, ਪਰਮਜੀਤ ਸਿੰਘ ਮਿਨਹਾਸ, ਬਲਬੀਰ ਸਿੰਘ ਤੰਬੜ, ਬਲਬੀਰ ਸਿੰਘ ਫੁਗਲਾਣਾ, ਹਰਜੀਤ ਸਿੰਘ ਕਢਿਆਲਾ, ਸਤਨਾਮ ਸਿੰਘ ਪ੍ਰਹਾਰ, ਮਿੰਨੀ ਲੋਈ, ਗੁਰਪ੍ਰੀਤ ਸਿੰਘ ਗੋਪੀ, ਗੁਰਬਚਨ ਸਿੰਘ ਆਦਿ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਸਰ, ਅੱਜ pind Bhungrni ਦੇ ਵਿੱਚ ਪਹੁੰਚੇ ਹਾਂ ਔਰ ਅੱਜ ਮਾਤਾ ਅਮਰਕੌਰ ਚਰਨਕੌਰ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ। ਕੀ ਕਹਿਣਾ ਚਾਹੋਗੇ, ਕਿਹਨਾਂ ਵੱਲੋਂ ਲਗਾਇਆ ਗਿਆ ਔਰ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਪੇਸ਼ੈਂਟ ਦੇਖੇ ਜਾ ਰਹੇ ਆ ਔਰ ਡਾਕਟਰ ਸਾਹਿਬ ਕਿੱਥੋਂ ਜਿਹੜੇ ਹੈਗੇ ਆ ਪਹੁੰਚ ਕੇ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਆ?
ਮੈਂ ਸੁਰਜੀਤ ਸਿੰਘ, ਪ੍ਰਧਾਨ ਗੁਰਦੁਆਰਾ ਗੁਰੂ ਹਰਿਰਾਏ ਸਾਹਿਬ ਭੁੰਗਰਨੀ, ਜੋ ਕਿ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਜਿਹੜਾ ਚੈਨਲ ਦੇ ਮਾਧਿਅਮ ਰਾਹੀਂ ਸਾਡੀ ਤੁਸੀਂ ਆਵਾਜ਼ ਦੇਸਾਂ ਪਰਦੇਸਾਂ 'ਚ ਸਾਰੇ ਜਗ੍ਹਾ ਪਹੁੰਚਾਉਂਦੇ ਆ। ਅੱਜ ਜਿਹੜਾ ਅਮਰਕੌਰ ਚਰਨਕੌਰ ਚੈਰੀਟੇਬਲ ਸੁਸਾਇਟੀ ਵੈਲਫੇਅਰ ਸੁਸਾਇਟੀ ਵੱਲੋਂ ਕੈਂਪ ਲਗਾਇਆ ਗਿਆ, ਹਰ ਸਾਲ ਦੀ ਤਰ੍ਹਾਂ ਸਾਡਾ ਕੈਂਪ ਇੱਥੇ ਅਸੀਂ ਲਗਾਉਂਦੇ ਆ, ਜੋ ਕਿ ਸਾਡੇ ਸਰਪ੍ਰਸਤ ਹਰਦੇਵ ਸਿੰਘ ਪ੍ਰਹਾਰ, ਜਸਵਿੰਦਰ ਕੌਰ ਪ੍ਰਹਾਰ, ਕਿ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਕਿ ਜਿਹੜਾ ਆਪਣੇ ਹਰ ਸਾਲ ਅੱਖਾਂ ਦਾ, ਦੰਦਾਂ ਦਾ, ਬੱਚਿਆਂ ਦਾ ਜਨਰਲ ਚੈੱਕਅਪ ਸਾਰੇ ਅਸੀਂ ਕੈਂਪ ਲਗਾਉਂਦੇ ਆ, ਕਿ ਤਕਰੀਬਨ ਇਹ ਸਾਡਾ 12ਵਾਂ ਕੈਂਪ ਆ।
ਸਰ ਜੀ, ਕੈਂਪ ਤੋਂ ਇਲਾਵਾ ਜਿੱਦਾਂ ਕੋਈ ਹੋਰ ਵੀ ਕਾਰਗੁਜ਼ਾਰੀ ਕਰ ਰਹੀ ਹੈ ਸੰਸਥਾ ਇਹ?
ਸੰਸਥਾ ਜਿਹੜੇ ਇਹਨਾਂ ਦਾ ਕੰਮ ਹੈ ਜੀ, ਸੰਸਥਾ ਦਾ, ਜਿਸ ਤਰ੍ਹਾਂ ਕਿ ਅਸੀਂ ਸਕੂਲ ਜਿਹੜੇ ਅੱਜ ਕੱਲ੍ਹ ਸਰਦੀ ਦਾ ਮੌਸਮ ਆ, 14 ਸਕੂਲਾਂ ਦੇ ਵਿੱਚ ਵਰਦੀਆਂ ਬੱਚਿਆਂ ਦੀਆਂ, ਬੂਟ, ਫੁੱਲ ਵਰਦੀ ਵੰਡੀ ਆ, ਕਿ ਜੋ ਕਿ ਪਿਛਲੇ ਸਾਲ ਤੋਂ ਹੀ ਸ਼ੁਰੂ ਕੀਤਾ। ਔਰ ਹੋਰ ਜਿਹੜਾ ਸਾਡੀ ਸੁਸਾਇਟੀ ਆ, ਇਹਦੇ ਵਿੱਚ ਕੰਮ ਤਾਂ ਅਸੀਂ ਬਹੁਤ ਕੀਤੇ ਆ ਕਿ ਪਹਿਲਾਂ ਤਾਂ ਸਭ ਤੋਂ ਸ਼ੁਰੂਆਤ 2004 ਤੋਂ ਲੈ ਕੇ ਹੁਣ ਤੱਕ ਤਕਰੀਬਨ ਨਗਰ ਭੁੰਗਰਨੀ ਦੇ ਵਿੱਚ ਕਿ ਜਿਹੜੇ ਮੈਚਿੰਗ ਗ੍ਰਾਂਟ ਨਾਲ 2 ਕਰੋੜ 42 ਲੱਖ ਦੇ ਨਾਲ ਅਸੀਂ ਇਹ ਸ਼ੁਰੂ ਕੀਤਾ ਸੀਗਾ, ਕਿ ਜਿਹੜਾ ਚੱਲਦਾ ਚੱਲਦਾ ਕਿ ਕਾਫੀ ਲੇਟ ਹੋ ਗਿਆ, ਉਹਦੇ ਵਿੱਚ ਸਾਨੂੰ 60 ਕੁ ਲੱਖ ਰੁਪਈਆ ਕੋਲੋਂ ਡਾਕਟਰ ਸਾਹਿਬ ਤੋਂ ਹੋਰ ਐਕਸਟਰਾ ਪਾਉਣਾ ਪਿਆ। ਜਿਹੜਾ ਸੀਵਰੇਜ ਸਿਸਟਮ ਕੀਤਾ, ਸਟਰੀਟ ਲਾਈਟ, ਇੰਟਰਲੌਕਿੰਗ ਸਾਰੇ। ਅੱਜ ਜਿਹੜੀ ਤੁਸੀਂ ਅੱਜ ਡਿਸਪੈਂਸਰੀ ਦੇਖ ਰਹੇ ਆ, 22 ਲੱਖ ਰੁਪਈਆ ਦੀ ਇਹਦੇ ਉੱਤੇ ਲਾਗਤ ਲਾ ਕੇ ਇਹ ਡਿਸਪੈਂਸਰੀ ਬਹੁਤ ਆਲੀਸ਼ਾਨ ਡਿਸਪੈਂਸਰੀ ਬਣਾਈ ਗਈ ਹੈ ਕਿ ਜਿਹਦੇ ਵਿੱਚ ਇਹ ਸਾਰੀਆਂ ਸਹੂਲਤਾਂ ਹਨ। ਅਤੇ ਜੋ ਇਸ ਤਰ੍ਹਾਂ ਆਪਣੇ ਬਾਕੀ ਵੀ ਸਕੂਲਾਂ ਦੇ ਵਿੱਚ ਸਾਡੇ ਡਾਕਟਰ ਸਾਹਿਬ ਜਿੱਥੇ ਪੜ੍ਹੇ ਆ, ਪੰਜ ਸਟਾਰ ਸਕੂਲ ਜਿਹੜਾ ਹੈਗਾ, ਉੱਥੇ ਇੱਕ ਅਸੀਂ ਬੱਚਿਆਂ ਵਾਸਤੇ ਉਹਨਾਂ ਨੂੰ ਗੱਡੀ ਲੈ ਕੇ ਦਿੱਤੀ ਸੀ, ਇੱਕ ਕੰਪਿਊਟਰ ਰੂਮ ਬਣਾ ਕੇ ਦਿੱਤਾ। ਤਕਰੀਬਨ ਉੱਥੇ ਵੀ ਸਾਡਾ ਤਕਰੀਬਨ 8 ਕੁ ਲੱਖ ਰੁਪਈਆ ਲੱਗਾ ਸੀ ਉਸ ਟਾਈਮ ਤੇ। ਕਿ ਜੋ ਹੁਣ ਸਾਡੇ ਸਕੂਲ ਪ੍ਰਾਇਮਰੀ ਸਕੂਲ ਆ, ਉਹਦੇ ਵਿੱਚ ਜਦੋਂ ਦਾ ਪ੍ਰਾਇਮਰੀ ਸਕੂਲ ਬਣਿਆ ਸੰਨ 47 ਤੋਂ ਲੈ ਕੇ ਹੁਣ ਤੱਕ, ਉਹਨੂੰ ਸੜਕ ਕੋਈ ਨਹੀਂ ਸੀ। ਬੱਚੇ ਪਾਣੀ ਦੇ ਵਿੱਚ ਲੰਘ ਕੇ ਜਾਂਦੇ ਸੀ ਬਰਸਾਤ ਦੇ ਮੌਸਮ ਤੇ, ਕੱਖ ਕੰਡੇ ਉੱਦਾਂ ਹੀ ਸੀ। ਉਹ ਸਾਰੀ ਹੁਣ ਸੜਕ ਬਣਾ ਕੇ ਉਹ ਕੰਪਲੀਟ ਕੀਤੀ ਆ। ਨਾਲ ਗਿਆਨ ਸਿੰਘ ਜੋ ਆਪਣੇ ਹਾਈ ਸੈਕੰਡਰੀ ਸਕੂਲ ਆ, ਉਹਦੇ ਵਿੱਚ ਵੀ ਤਕਰੀਬਨ 10 ਕੁ ਲੱਖ ਰੁਪਏ ਦਾ ਅਸੀਂ ਕੰਮ ਕਰਵਾਇਆ ਸੁਸਾਇਟੀ ਵੱਲੋਂ, ਜੋ ਕਿ ਆਫਿਸ ਬਣਾ ਕੇ ਦਿੱਤਾ ਬਹੁਤ ਵਧੀਆ, ਔਰ ਉੱਥੇ ਇੰਟਰਲੋਕਿੰਗ ਲਾ ਕੇ ਦਿੱਤੇ ਆ, ਸੀਵਰੇਜ ਦਾ ਕੰਮ ਕਰਵਾਇਆ। ਇਸ ਤਰ੍ਹਾਂ ਦੇ ਸਾਡੇ ਕੰਮ ਕਾਰਜਕਾਰੀ ਸਾਰੇ ਚੱਲਦੇ ਰਹਿੰਦੇ ਆ। ਬਾਕੀ ਸਾਡੇ ਕੋਲ ਕਾਫੀ ਬੱਚੇ ਪੜ੍ਹ ਰਹੇ ਆ, ਜਿਨ੍ਹਾਂ ਦੀਆਂ ਫੀਸਾਂ ਵੀ ਅਸੀਂ ਦੇ ਰਹੇ ਆ। ਇੱਕ ਲੜਕੀ ਸਾਡੇ ਤੋਂ ਜੋ ਸਾਡੇ ਨਗਰ ਤੋਂ ਆ, ਉਹਨਾਂ ਤੋਂ ਵਧੀਆ ਨੰਬਰ ਸੀ ਉਹਦੇ, ਕੋਈ ਸਮਰੱਥਾ ਨਹੀਂ ਸੀ ਗਾਂਹ। ਉਹਨਾਂ ਦੇ ਸੀਗਾ ਕਿ ਕੰਮ ਕਿ ਅਸੀਂ ਜਿਸ ਤਰ੍ਹਾਂ ਅੱਜ ਕੱਲ੍ਹ ਚੱਲਦਾ ਹੈ ਕਿ ਪਲੱਸ 2 ਕਰਾਓ, ਕਰਵਾ ਕੇ ਤਾਂ ਆਈਲੈਟਸ ਕਰਾ ਕੇ ਬਾਹਰ ਭੇਜ ਦਿਓ। ਲੇਕਿਨ ਉਹ ਲੜਕੀ ਦਾ ਰੁਝਾਨ ਸੀ ਕਿ ਮੈਂ ਇੱਥੇ ਵਧੀਆ ਵਿੱਦਿਆ ਪ੍ਰਾਪਤ ਕਰਾਂ। ਤੇ ਗੁਰਪ੍ਰੀਤ ਸਿੰਘ ਜਿਹੜੇ ਸਾਡੇ ਪ੍ਰਿੰਸੀਪਲ ਆ ਇੱਥੇ, ਮੈਂ ਧੰਨਵਾਦ ਉਹਨਾਂ ਦਾ ਕਰਦਾ ਕਿ ਪਹਿਲਾਂ ਉਹਨੇ ਆਪਣੇ ਕੋਲੋਂ 70,000 ਰੁਪਇਆ ਲਾ ਕੇ ਉਹਨੂੰ ਵਕਾਲਤ ਵਾਸਤੇ, ਲਾਅ ਕਰਨ ਵਾਸਤੇ ਭੇਜਿਆ। ਉਸ ਤੋਂ ਬਾਅਦ ਉਹਨੇ ਸਾਡੀ ਸੁਸਾਇਟੀ ਨਾਲ ਗੱਲ ਕੀਤੀ ਕਿ ਜੋ ਕਿ ਹੁਣ ਸਾਰਾ ਖਰਚਾ ਉਹਦਾ ਸੁਸਾਇਟੀ ਚੱਕ ਰਹੀ ਆ ਤੇ ਉਹਨੂੰ ਜੱਜ ਵਾਸਤੇ ਕੋਚਿੰਗ ਵੀ ਕਰਵਾ ਰਹੇ ਆ। ਇਹ ਆਉਣ ਵਾਲੇ ਸਮੇਂ 'ਚ ਜਦੋਂ ਜੱਜ ਬਣ ਕੇ ਉਹ ਲੜਕੀ ਸਾਡੇ ਨਗਰ 'ਚ ਆਏਗੀ, ਦੇਸ਼ਾਂ ਵਿਦੇਸ਼ਾਂ 'ਚ ਸਾਡੇ ਨਗਰ ਦਾ ਨਾਂ ਜਾਊਗਾ, ਡਾਕਟਰ ਹਰਦੇਵ ਸਿੰਘ ਪ੍ਰਹਾਰ ਦਾ ਨਾਂ ਜਾਊਗਾ ਕਿ ਜਿਨ੍ਹਾਂ ਨੇ ਇੰਨਾ ਵੱਡਾ ਪਰਉਪਕਾਰ ਕਰਕੇ ਇਹ ਕੀਤਾ ਕਿ ਹੁਣ ਸਾਡੇ ਕੋਲ ਪਰਸੋਂ ਦਿਲਬਾਗ ਸਿੰਘ ਜੀ ਬੋਲਾ, ਜਿਹੜੇ ਕਿ ਇਸੀ ਸਕੂਲ ਚੋਂ ਪੜ੍ਹ ਕੇ ਉਹਨਾਂ ਸਕਾਲਰਸ਼ਿਪ ਲੈ ਕੇ ਉਹ ਰਸ਼ੀਆ 'ਚ ਗਏ ਸੀ, ਰਸ਼ੀਆ 'ਚ ਪੜ੍ਹੇ। ਉਸ ਤੋਂ ਬਾਅਦ ਹੁਣ ਇੰਗਲੈਂਡ ਦੇ ਵਿੱਚ ਆ, ਇੰਗਲੈਂਡ ਦੇ ਵਿੱਚ ਵੀ ਉਹਨੀ ਸੁਸਾਇਟੀਆਂ ਚਲਾ ਰਹੇ ਆ। ਉਹ ਬੜੇ ਖੁਸ਼ ਹੋਏ, ਆ ਕੇ ਆਪਣੇ ਸਕੂਲ ਦੇ ਵਿੱਚ ਆਏ ਸੀ। ਉਹਨੇ ਪ੍ਰਿੰਸੀਪਲ ਸਾਹਿਬ ਨਾਲ ਵਾਅਦਾ ਕੀਤਾ ਕਿ ਸੱਤ ਬੱਚੇ ਸਾਨੂੰ ਇੱਦਾਂ ਦੇ ਤੁਸੀਂ ਦਿਓ, ਜਿਹਦੇ ਵਿੱਚ ਪੜ੍ਹਾਈ ਉਹਦੀ ਸਾਰੇ ਖਰਚਾ ਅਸੀਂ ਕਰਾਂਗੇ, ਅੱਛੇ ਨੰਬਰਾਂ ਵਾਲੇ ਬੱਚੇ ਸਾਨੂੰ ਚਾਹੀਦੇ ਆ ਕਿ ਉਹ ਜਿੰਨੀ ਵੀ ਪੜ੍ਹਾਈ ਕਰ ਸਕਣ, ਕੋਈ IAS officer ਬਣਨਾ, ਕੋਈ ਜੱਜ ਬਣਨਾ, ਕੋਈ ਵਕੀਲ ਬਣਨਾ, ਉਹਦਾ ਸਾਰਾ ਖਰਚਾ ਅਸੀਂ ਚੱਕਾਂਗੇ। ਉਹਨਾਂ ਦਾ ਪਰਿਵਾਰ ਦਾ ਵੀ ਮੈਂ ਧੰਨਵਾਦ ਕਰਦਾ ਕਿ ਜਿਹੜਾ ਇੰਨਾ ਹੱਲਾਸ਼ੇਰੀ ਦੇ ਕੇ ਆਪਣੇ ਕੋਲੋਂ ਇੰਨਾ ਪੈਸਾ ਲਾ ਕੇ ਉਹ ਕਰ ਰਹੇ ਆ। ਇਸ ਕਰਕੇ ਮੈਂ ਤੁਹਾਡੇ ਚੈਨਲ ਨਾਲ ਜਿੰਨੇ ਵੀ ਸਾਡੇ ਸਟਾਫ ਇੱਥੇ ਆਇਆ, ਡਾਕਟਰ ਬਿਰਦੀ ਸਾਹਿਬ ਜੋ ਅੱਖਾਂ ਦੇ ਸਪੈਸ਼ਲਿਸਟ ਹੈਗੇ ਆ, ਡਾਕਟਰ ਬੱਚਿਆਂ ਦੇ ਸਪੈਸ਼ਲਿਸਟ ਹੈਗੇ ਆ, ਤੇ ਸਾਡੇ ਜਿਹੜੇ ਮਾਹਰ ਦੰਦਾਂ ਦਾ ਡਾਕਟਰ ਹਾਲਟੇ ਬਰਲੇ ਤੋਂ ਜੋ ਸਟਾਫ ਸਾਰਾ ਆਇਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਮੁੱਚੀ ਟੀਮ ਦਾ, ਸਾਡੀ ਜਿੰਨੀ ਵੀ ਅਮਰਕੌਰ ਚਰਨਕੌਰ ਅਤੇ ਸਾਰੇ ਮੈਂਬਰ ਸਾਹਿਬਾਨ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਜਿਹੜਾ ਹਰ ਸਾਲ ਏਡਾ ਵੱਡਾ ਉਪਰਾਲਾ ਕਰਕੇ ਸਾਰੇ ਅਸੀਂ ਕਰ ਰਹੇ ਹਾਂ। ਡਾਕਟਰ ਗੁਰਦੇਵ ਸਿੰਘ ਜੀ ਸਾਡੇ ਨਾਲ ਖੜ੍ਹੇ ਆ, ਇਹ ਵੀ ਸਾਡੇ ਨਾਲ ਹਰ ਟਾਈਮ ਮੋਢੇ ਨਾਲ ਮੋਢਾ ਲਾ ਕੇ ਕੋਈ ਵੀ ਕੰਮ ਹੋਵੇ ਪਹਿਲ ਦੇ ਆਧਾਰ ਤੇ ਸਾਡੇ ਨਾਲ ਜਾ ਕੇ ਆਪਣਾ ਕੰਮ ਕਰਵਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੰਦੀਪ ਕੌਰ ਹੈ ਤੇ ਮੈਂ ਡੈਂਟਿਸਟ ਡਾਕਟਰ ਕੋਲ ਆਈ ਹਾਂ ਤੇ ਆਪਣੇ ਦੰਦ ਦਿਖਾਉਣ ਆਈ ਹਾਂ।
ਜੀ।
ਤੇ ਡਾਕਟਰ ਸਾਹਿਬ ਨੇ ਹਜੇ ਤੱਕ ਮੇਰਾ ਬਹੁਤ ਵਧੀਆ ਡੀਲ ਕੀਤਾ ਹੈ।
ਕੀ ਮੁਸ਼ਕਲ ਕੀ ਦੰਦਾਂ ਨੂੰ?
ਤੇ ਜਿਹਨੂੰ ਕਹਿ ਦਿੰਦੇ ਕਿ ਕੀੜਾ ਲੱਗ ਜਾਂਦਾ ਹੈ, ਫਿਲਿੰਗ ਹੋਈ ਹੈ ਆਲਮੋਸਟ, ਬਟ ਥੋੜ੍ਹੀ ਜਿਹੀ ਪੇਨ ਕਰਦੀ ਹੈ, ਉਹ ਦਿਖਾਉਣਾ ਹੈ।
ਠੀਕ ਹੈ, ਕੀ ਸਲਾਹ ਦਿੱਤੀ ਡਾਕਟਰ ਸਾਹਿਬ ਨੇ?
ਉਹਨਾਂ ਨੇ ਤਾਂ ਮੇਰਾ ਹਜੇ ਬਹੁਤ ਵਧੀਆ ਡੀਲ ਕੀਤਾ। ਉਹਨਾਂ ਨੇ ਕਿਹਾ ਕਿ ਮੈਡੀਸਨ ਲਿਖ ਦੇਣਾ ਮੈਂ, ਉਹਦੇ ਨਾਲ ਫਰਕ ਪੈ ਜਾਏਗਾ।
ਠੀਕ ਹੈ।
Thank you.
ਲਗਾਇਆ ਜਾ ਰਿਹਾ ਹੈ, ਬੱਚਿਆਂ ਦਾ ਕੈਂਪ ਲਗਾਇਆ ਜਾ ਰਿਹਾ, ਉੱਥੇ ਦੰਦਾਂ ਦਾ ਕੈਂਪ ਵੀ ਲਗਾਇਆ ਜਾ ਰਿਹਾ। ਤੇ ਮਰੀਜ਼ਾਂ ਦੇ ਵਿੱਚ ਕਿਸ ਤਰ੍ਹਾਂ ਦਾ ਤੁਸੀਂ ਚੈੱਕਅਪ ਕਰ ਰਹੇ ਹੋ, ਦੰਦਾਂ ਦੀਆਂ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਪਾਈਆਂ ਜਾ ਰਹੀਆਂ ਔਰ ਕੀ ਐਡਵਾਈਸ ਦਿੱਤੀ ਜਾ ਰਹੀ ਤੁਹਾਡੇ ਵੱਲੋਂ?
ਪਹਿਲਾਂ ਤਾਂ ਮੈਂ ਮਾਤਾ ਅਮਰਕੌਰ ਤੇ ਚਰਨਕੌਰ ਸੁਸਾਇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਸੈਕਿੰਡ ਟਾਈਮ ਮੈਨੂੰ ਮੌਕਾ ਮਿਲਿਆ ਇੱਥੇ ਸੇਵਾ ਕਰਨੇ ਦਾ। ਇੱਥੇ ਦੰਦਾਂ ਸਾਡੇ ਕੋਲ ਲਗਭਗ 50-60 ਦੇ ਕਰੀਬ ਹੁਣ ਤੱਕ ਪੇਸ਼ੈਂਟ ਆ ਚੁੱਕੇ ਨੇ। ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਹੈ। ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਲੋਕਾਂ ਨੂੰ, ਪਿੰਡ ਵਾਸੀਆਂ ਨੂੰ, ਕਿ ਵੱਧ ਤੋਂ ਵੱਧ ਇਸ ਕੈਂਪ ਦਾ ਫਾਇਦਾ ਲਓ। ਸਾਡੇ ਅੱਖਾਂ ਦੇ doctor, dental surgeon, being a dental surgeon ਮੈਂ ਐਡਵਾਈਸ ਕਰਦਾ ਤੇ ਮੈਕਸੀਮਮ ਲੋਕੀ ਆਓ ਪਿੰਡਾਂ ਤੋਂ ਨਿਕਲ, ਆਪਣੇ ਘਰ ਤੋਂ ਨਿਕਲ ਕੇ ਆਪਣੇ ਇਸ ਕੈਂਪ ਦਾ ਫਾਇਦਾ ਲਓ। ਤੇ ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੇ ਪੇਸ਼ੈਂਟ ਦੇ ਮਰੀਜ਼ ਆ ਰਹੇ ਦੰਦਾਂ ਦੇ, ਅਸੀਂ ਉਹਨਾਂ ਨੂੰ ਐਡਵਾਈਸ ਕਰ ਰਹੇ ਹਾਂ, ਜਿੱਦਾਂ ਵੀ ਜਿਹੜੀ ਵੀ ਤੁਹਾਨੂੰ ਪ੍ਰੋਬਲਮ ਹੈ ਦੰਦਾਂ ਦੀ, ਆਪਣੀ ਆ ਕੇ ਆਪਣੀ ਹਾਰਟ ਟੇਬਲ ਚੈੱਕ ਕਰਾਓ, ਸਾਡਾ ਸੁਜੈਸ਼ਨ ਲਓ। ਸਾਡਾ ਮੈਡੀਕਲ ਕੈਂਪ ਵੀ ਦੰਦਾਂ ਦਾ ਕੈਂਪ ਲੱਗੇਗਾ, ਇਸ ਵਿੱਚ ਅਸੀਂ ਫ੍ਰੀ ਦੰਦ ਕੇ ਲਗਾਏਂਗੇ, ਉਹ ਵੀ ਤੁਸੀਂ ਆਪਣਾ ਲਾਭ ਲੈ ਸਕਦੇ ਹੋ।
ਡਾਕਟਰ ਸਾਹਿਬ, ਜਿੱਦਾਂ ਛੋਟੇ ਬੱਚੇ ਆ, ਉਹਨਾਂ ਦੇ ਦੰਦਾਂ ਨੂੰ ਵੀ ਕੀੜਾ ਲੱਗ ਰਿਹਾ, ਕੀ ਕਾਰਨ ਇਹਨਾਂ ਦੇ?
ਅੱਜ ਕੱਲ੍ਹ ਫੂਡ ਦਾ ਬਹੁਤ ਰੋਲ ਹੈ। ਲੋਕੀ ਫਾਸਟ ਫੂਡ ਯੂਜ਼ ਕਰਦੇ ਹੈ, ਇੱਕ ਚਿਪਚਿਪਾ ਭੋਜਨ ਹੈ, ਉਹ ਵੀ ਦੰਦਾਂ ਦੇ ਕੀੜੇ ਲੱਗਣ 'ਚ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈ। ਕੋਈ ਅਸੀਂ ਬੱਚਿਆਂ ਨੂੰ, ਛੋਟੇ ਬੱਚੇ ਵੀ ਸਾਡੇ ਕੋਲ ਆਏ ਤਾਂ ਦੰਦਾਂ ਜਨਰਲ ਚੈੱਕਅਪ ਲਈ, ਅਸੀਂ ਉਹਨਾਂ ਨੂੰ ਐਡਵਾਈਸ ਕੀਤੀ ਵੀ ਆਪਣਾ ਬਰਸ਼ਿੰਗ ਟੈਕਨੀਕ ਸਹੀ ਰੱਖੋ, ਆਪਣੇ 3 ਮਹੀਨੇ ਬਾਅਦ ਤੁਸੀਂ ਦੰਦ ਚੈੱਕਅਪ ਕਰਾਓ। ਤਾਂ ਸਰਕਾਰੀ ਸਕੂਲ ਬੱਚਿਆਂ ਦਾ ਫ੍ਰੀ ਇਲਾਜ ਹੈ, ਉਹ ਵੀ ਸਾਡੇ ਕੋਲ ਜਿੱਦਾਂ ਮਰਜ਼ੀ ਆ ਕੇ ਇਲਾਜ ਕਰਾ ਸਕਦੇ ਆ।
ਬਹੁਤ ਬਹੁਤ ਧੰਨਵਾਦ ਜੀ। ਅੱਜ ਜਿਹੜਾ ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਸੋ ਇਹ ਕਿਹੜੀ ਸੰਸਥਾ ਵੱਲੋਂ ਲਗਾਇਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਇਹ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ ਅਮਰਕੌਰ ਚਰਨਕੌਰ ਵੈਲਫੇਅਰ ਸੁਸਾਇਟੀ pind Bhungrni, ਜਿਹਦੇ ਸਰਪ੍ਰਸਤ ਡਾਕਟਰ ਹਰਦੇਵ ਸਿੰਘ ਪ੍ਰਹਾਰ USA ਤੇ ਜਸਵਿੰਦਰ ਕੌਰ ਪ੍ਰਹਾਰ USA, ਜੋ ਇਹਦੇ ਸਰਪ੍ਰਸਤ ਨੇ, ਔਰ ਇਹਦੇ ਇੱਥੋਂ ਦੇ ਵੈਲਫੇਅਰ ਸੁਸਾਇਟੀ ਦੇ ਜਿਹੜੇ ਸੇਵਾਦਾਰ ਨੇ ਜਸਵੀਰ ਸਿੰਘ ਮਨਿਹਾਸ ਜਿਹੜੇ ਇਹਦੇ ਪ੍ਰੈਜ਼ੀਡੈਂਟ ਨੇ, ਦਾਸ ਵਾਈਸ ਪ੍ਰੈਜ਼ੀਡੈਂਟ, ਤੇ ਮੇਰੇ ਨਾਲ ਸਰਜੀਤ ਸਿੰਘ ਜੀ ਮਸੂਤਾ ਜੋ ਇਸ ਸੁਸਾਇਟੀ ਦੇ ਕੈਸ਼ੀਅਰ ਵੀ ਨੇ ਤੇ ਗੁਰਦੁਆਰਾ ਸਾਹਿਬ pind Bhungrni ਦੇ ਇਹ ਮੁੱਖ ਪ੍ਰਬੰਧਕ ਵੀ ਨੇ, ਤੇ ਬਲਬੀਰ ਸਿੰਘ ਫਗਲਾਣਾ, ਸਤਨਾਮ ਸਿੰਘ ਜੀ ਜੋ ਮੇਰੇ ਨਾਲ ਇਸ ਸੁਸਾਇਟੀ ਦੇ ਸੇਵਾਦਾਰ ਨੇ। ਇਹ ਲੋਕਾਂ ਦੀ ਮਾਨਵਤਾ ਦੀ ਸੇਵਾ ਲਈ ਇਹ ਕੈਂਪ ਜਿਹੜਾ ਹਰ ਸਾਲ ਹੀ ਲਗਾਇਆ ਜਾਂਦਾ ਤੇ ਇਸ ਵਾਰ ਵੀ ਇਹ ਕੈਂਪ ਇਸੀ ਸੁਸਾਇਟੀ ਵੱਲੋਂ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਅੱਖਾਂ ਦਾ ਤੇ ਦੰਦਾਂ ਦਾ ਤੇ ਬੱਚਿਆਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਜਾਂ ਜਨਰਲ ਬਿਮਾਰੀਆਂ ਵੀ ਨੇ, ਉਹਨਾਂ ਨੂੰ ਇਹ ਅੱਜ ਚੈੱਕਅਪ ਜਿਹੜਾ ਇਹ ਕਰਕੇ ਉਹਨਾਂ ਨੂੰ ਫ੍ਰੀ ਦਵਾਈਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ। ਜਿਨ੍ਹਾਂ ਨੂੰ ਅੱਖਾਂ ਦੇ ਲੈਂਸ ਪਾਉਣ ਦੀ ਲੋੜ ਹੈ, ਉਹਨਾਂ ਨੂੰ ਫ੍ਰੀ ਲੈਂਸ ਪਾ ਕੇ ਦਿੱਤੇ ਜਾਣੇ ਆ ਤੇ ਇਹ ਮਰੀਜ਼ਾਂ ਵਾਸਤੇ ਵੀ ਸਾਰੀਆਂ ਦਵਾਈਆਂ ਜਿੰਨੀਆਂ ਉਹ ਫ੍ਰੀ ਨੇ ਤੇ ਲੰਗਰ ਦਾ ਵੀ ਖਾਸ ਪ੍ਰਬੰਧ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਵੱਲੋਂ ਜਿਹੜਾ ਉਹ ਕੀਤਾ ਜਾ ਰਿਹਾ। ਸੋ ਅਸੀਂ ਇਹ ਆਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਜਿੰਨੇ ਵੀ ਮਰੀਜ਼ ਜਿਹੜੇ ਅੱਜ ਇੱਥੇ ਪਹੁੰਚੇ ਨੇ, ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਅੱਖਾਂ ਦੀ ਲਾਈਟ ਬਖਸ਼ਣ ਤੇ ਇਸੇ ਤਰ੍ਹਾਂ ਬਲ ਬਖਸ਼ੇ ਮਹਾਰਾਜ ਵੀ ਹਰ ਸਾਲ ਇਸੇ ਤਰ੍ਹਾਂ ਜਿਹੜਾ ਇਹ ਕੈਂਪ ਲੱਗਦਾ ਰਹੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ pind Bhungrni ਦੇ ਵਿੱਚ ਜਿਹੜਾ ਹੈਗਾ ਵਾ ਅੱਖਾਂ ਦਾ, ਦੰਦਾਂ ਦਾ ਔਰ ਜਿਹੜਾ ਹੈਗਾ ਬੱਚਿਆਂ ਦਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਮਰਕੌਰ ਚਰਨਕੌਰ ਵੈਲਫੇਅਰ ਸੁਸਾਇਟੀ Bhungrni ਵੱਲੋਂ ਜੋ ਇੱਕ ਵਿਸ਼ੇਸ਼ ਉਪਰਾਲਾ ਕਰਕੇ ਦੰਦਾਂ ਦਾ, ਬੱਚਿਆਂ ਦਾ ਤੇ ਅੱਖਾਂ ਦਾ ਜਿਹੜਾ ਇੱਥੇ ਕੈਂਪ ਲਗਾਇਆ ਗਿਆ, ਔਰ ਇਹ ਬਹੁਤ ਵੱਡਾ ਉਪਰਾਲਾ ਆ। ਸੋ ਇਸ ਸਭਾ ਦੇ ਜਿਹੜੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਮਨਿਹਾਸ, ਕੈਸ਼ੀਅਰ ਸਰਦਾਰ ਸਰਜੀਤ ਸਿੰਘ ਜੀ, ਜਗਤਾਰ ਸਿੰਘ ਜੀ ਭੁੰਗਰਨੀ, ਸਤਨਾਮ ਸਿੰਘ ਜੀ ਪ੍ਰਹਾਰ, ਪਰਮਿੰਦਰ ਸਿੰਘ ਜੀ ਕੋਸੀ, ਇਹ ਸਾਰੇ ਹੀ ਵਰਕਰਾਂ ਦੀ ਜਿਹੜੀ ਅਣਥੱਕ ਸੇਵਾ ਆ ਤੇ ਇਹਨਾਂ ਨੇ ਕੋਲੋਂ ਹੀ ਸਾਰੀਆਂ ਦਵਾਈਆਂ ਲਿਆ ਕੇ ਡਾਕਟਰ ਸਾਹਿਬ ਦੇ ਨਾਲ ਪ੍ਰਬੰਧ ਕਰਕੇ, ਔਰ ਇਸ ਗੱਲ ਦੀ ਜ਼ਰੂਰਤ ਵੀ ਸੀ। ਸੋ ਮੈਂ ਇਹ ਸਮਝਦਾ ਵੀ ਇਹ ਜਿਹੜੀ ਅੱਜ ਠੰਡ ਦੇ ਮੌਸਮ ਦੇ ਵਿੱਚ ਬੱਚਿਆਂ ਦੇ ਵਿੱਚ ਜਿਹੜੀ ਖਾਂਸੀ, ਰੇਸ਼ਾ ਜਾਂ ਜ਼ੁਕਾਮ ਦੀ ਜਿਹੜੀ ਉਹ ਵੱਧ ਰਹੀ ਆ, ਉਹਦੇ ਮੱਦੇਨਜ਼ਰ ਅੱਖਾਂ ਦਾ ਤੇ ਦੰਦਾਂ ਦਾ ਜਿਹੜਾ ਸਪੈਸ਼ਲ ਹੀ ਨਹੀਂ ਇਹ ਕਰਾਇਆ। ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਔਰ ਸਾਡੀ ਇਸ ਸੰਸਥਾ ਦੇ ਜਿਹੜੇ ਸਰਪ੍ਰਸਤ ਡਾਕਟਰ ਹਰਦੇਵ ਸਿੰਘ ਜੀ ਪ੍ਰਹਾਰ ਅਤੇ ਡਾਕਟਰ ਜਸਵਿੰਦਰ ਕੌਰ ਜੀ ਪ੍ਰਹਾਰ, ਉਹਨਾਂ ਦੇ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਇਹ ਲੋੜਵੰਦ ਪਰਿਵਾਰਾਂ ਤੱਕ ਪਹੁੰਚ ਕਰਕੇ ਜਿਹੜੀ ਇਹ ਸੇਵਾ ਦਾ ਕੋਸ਼ਿਸ਼ ਕੀਤੀ ਆ। ਸੋ ਧੰਨਵਾਦੀ ਹਾਂ ਤੇ ਪ੍ਰਮਾਤਮਾ ਉਹਨਾਂ ਨੂੰ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਅੱਜ pind Bhungrni ਦੇ ਵਿੱਚ ਪਹੁੰਚੇ ਔਰ ਇੱਥੇ ਆ ਕੇ ਜਿਹੜਾ ਮਰੀਜ਼ਾਂ ਦਾ ਜਿਹੜਾ ਅੱਖਾਂ ਦਾ ਜਿਹੜਾ ਚੈੱਕਅਪ ਕਰ ਰਹੇ ਹੋ। ਸਭ ਤੋਂ ਪਹਿਲਾਂ ਜਿਹੜਾ ਆਪਣਾ ਨਾਮ ਦੱਸ ਦਿਓ ਔਰ ਆਪਣੇ ਹਸਪੀਟਲ ਦਾ ਨਾਮ ਦੱਸ ਦਿਓ, ਤਾਂ ਕਿ ਜਿਹੜਾ ਹੈਗਾ ਵਾ ਜਿਹੜਾ ਤੁਹਾਡਾ ਜਿਹੜਾ ਸੰਦੇਸ਼ ਉੱਥੇ ਪਹੁੰਚ ਸਕੇ। ਉਸ ਤੋਂ ਬਾਅਦ ਮਰੀਜ਼, ਕਿਸ ਤਰ੍ਹਾਂ ਦੇ ਮਰੀਜ਼ ਤੁਸੀਂ ਦੇਖ ਰਹੇ ਹੋ, ਕਿਸ ਤਰ੍ਹਾਂ ਦੇ ਮਰੀਜ਼ਾਂ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਔਰ ਕੀ ਐਡਵਾਈਸ ਦਿੱਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਮੈਂ ਜੀ ਡਾਕਟਰ GS Virdi, MS ਅੱਖਾਂ ਦਾ ਮਾਹਰ, ਵਿਰਦੀ ਆਈ ਹਸਪਤਾਲ ਚਾਹਲ ਨਗਰ ਫਗਵਾੜਾ ਤੋਂ ਆਪਣੀ ਟੀਮ ਸਮੇਤ pind Bhungrni ਵਿਖੇ ਅੱਖਾਂ ਦਾ ਕੈਂਪ ਲਗਾਉਣ ਵਾਸਤੇ ਆਇਆ ਹਾਂ। ਇਹ ਕੈਂਪ ਮਾਤਾ ਅਮਰ ਕੌਰ ਤੇ ਚਰਨ ਕੌਰ ਵੈਲਫੇਅਰ ਸੁਸਾਇਟੀ ਭੁੰਗਰਨੀ ਦੀ ਤਰਫੋਂ ਲਗਵਾਇਆ ਜਾ ਰਿਹਾ ਹੈ। ਇਸ ਕੈਂਪ ਵਿੱਚ ਅਸੀਂ ਅੱਖਾਂ ਦਾ ਚੈੱਕਅਪ ਕਰਾਂਗੇ। ਸਾਰੇ ਜਿੰਨੇ ਵੀ ਮਰੀਜ਼ ਆ ਰਹੇ ਆ, ਉਹਨਾਂ ਦਾ ਅੱਖਾਂ ਦਾ ਚੈੱਕਅਪ ਕਰਕੇ ਅੱਖਾਂ ਦੀਆਂ ਦਵਾਈਆਂ ਦਿੱਤੀਆਂ ਜਾਣਗੀਆਂ ਪਾਉਣ ਵਾਲੀਆਂ। ਜਿਹੜੇ ਮਰੀਜ਼ਾਂ ਨੂੰ ਨੇੜੇ ਦੀ ਐਨਕ ਦੀ ਜ਼ਰੂਰਤ ਹੈ, ਨੇੜੇ ਦੀ ਐਨਕ ਦੀ ਜ਼ਰੂਰਤ ਉਹਦਾ 40 ਸਾਲ ਤੋਂ ਉੱਪਰ ਹੁੰਦੀ ਹੈ, ਉਹਨਾਂ ਮਰੀਜ਼ਾਂ ਨੂੰ ਨੇੜੇ ਦੀਆਂ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ। OPD ਦੇ ਵਿੱਚ ਆਮ ਦਵਾਈਆਂ ਪਾਉਣ ਵਾਲੀਆਂ ਫ੍ਰੀ ਦਿੱਤੀਆਂ ਜਾਣਗੀਆਂ। ਇਸ ਤੋਂ ਇਲਾਵਾ ਅਸੀਂ ਇੱਥੇ ਮੇਨ ਤੌਰ ਤੇ ਅੱਖਾਂ ਦੀ ਸਕਰੀਨਿੰਗ ਕਰਨੀ ਹੈ, ਜਿਹਦੇ ਵਿੱਚ ਅਸੀਂ ਚਿੱਟੇ ਮੋਤੀਏ ਦੇ ਆਪਰੇਸ਼ਨ ਲੱਭਣੇ ਆ, ਕਾਲੇ ਮੋਤੀਏ ਦੇ ਆਪਰੇਸ਼ਨ ਲੱਭਣੇ ਆ। ਚਿੱਟੇ ਮੋਤੀਏ ਦੇ ਆਪਰੇਸ਼ਨ ਲੱਭ ਕੇ ਉਹਨਾਂ ਦੇ ਪ੍ਰੋਪਰ ਟੈਸਟ ਇੱਥੇ ਹੋ ਰਹੇ ਹਨ। ਉਹ ਲੈਬ ਟੈਸਟ ਕਰਵਾ ਕੇ ਜਿਹੜੇ ਮਰੀਜ਼ ਫਿੱਟ ਹੋਣਗੇ, ਉਹਨਾਂ ਦੇ ਅਸੀਂ ਕੱਲ੍ਹ ਤੋਂ ਵਿਰਦੀ Eye Hospital and Laser Centre, Chahal Nagar, Phagwara ਵਿਖੇ ਆਪਰੇਸ਼ਨ ਸ਼ੁਰੂ ਕਰਾਂਗੇ। ਇੱਕ ਬੈਚ ਕੱਲ੍ਹ ਹੋਏਗਾ, ਫਿਰ ਉਹਨਾਂ ਦੀ ਪੱਟੀਆਂ ਖੋਲ੍ਹੀਆਂ ਜਾਣਗੀਆਂ ਮੰਗਲਵਾਰ ਨੂੰ, ਫਿਰ ਬੁੱਧਵਾਰ ਕਰਾਂਗੇ। ਇਸੇ ਤਰ੍ਹਾਂ ਇਹ ਪ੍ਰੋਸੈਸ ਚੱਲਦਾ ਰਹੇਗਾ ਜਦੋਂ ਤੱਕ ਕਿ ਸਾਰੇ ਮਰੀਜ਼ਾਂ ਦੇ ਆਪਰੇਸ਼ਨ ਨਹੀਂ ਹੁੰਦੇ।
ਡਾਕਟਰ ਸਾਹਿਬ, ਇੱਕ ਜਿਹੜਾ ਛੋਟੇ ਛੋਟੇ ਬੱਚਿਆਂ ਨੂੰ ਐਨਕਾਂ ਲੱਗ ਰਹੀਆਂ, ਛੋਟੀ ਉਮਰ ਦੇ ਵਿੱਚ, ਇਹਦੇ ਮੁੱਖ ਕਾਰਨ ਕੀ ਬਣਦੇ ਜਾ ਰਹੇ ਜੀ?
ਹਾਂਜੀ, ਅੱਜ ਕੱਲ੍ਹ ਛੋਟੇ ਬੱਚੇ ਇੱਕ ਤਾਂ ਜ਼ਿਆਦਾਤਰ ਮੋਬਾਈਲ ਜ਼ਿਆਦਾ ਦੇਖਦੇ ਆ, ਜਿਹਨੂੰ ਅਸੀਂ ਕਹਿ ਰਹੇ ਮੋਬਾਈਲ ਵੀ ਦੇਖਦੇ ਆ, ਟੀਵੀ ਵੀ ਦੇਖਦੇ ਆ। ਪ੍ਰੋਪਰ ਪੋਸਚਰ, ਪ੍ਰੋਪਰ ਅੱਛੀ ਤਰ੍ਹਾਂ ਬੈਠ ਕੇ ਉਹਨਾਂ ਨੂੰ ਬਹਿਣਾ ਚਾਹੀਦਾ। ਲੇਟ ਲੇਟ ਕੇ ਰਜਾਈਆਂ 'ਚ ਵੜ ਕੇ ਮੋਬਾਈਲ ਦੇਖੀ ਜਾਂਦੇ ਆ, ਸੋਫਿਆਂ ਤੇ ਬਹਿ ਕੇ ਦੇਖੀ ਜਾਂਦੇ ਆ। ਮਾਂ ਵੱਖਰੀ ਲੱਗੀ ਹੁੰਦੀ ਆ, ਬੱਚੇ ਵੱਖਰੇ ਲੱਗੇ ਹੁੰਦੇ ਆ, ਕਿਉਂਕਿ ਜੇ ਮਾਂ ਹਟੇਗੀ ਤਾਂ ਬੱਚੇ ਹਟਣਗੇ। ਅੱਜ ਕੱਲ੍ਹ ਬੱਚਿਆਂ ਦੇ ਮੇਨ ਕਾਰਨ ਇਹੋ ਹੀ ਹੈ। ਨੰਬਰ 2 ਤੇ ਬੱਚਿਆਂ ਦੀ ਪ੍ਰੋਪਰ ਖੁਰਾਕ ਚਾਹੀਦੀ ਹੈ।
ਖੁਰਾਕ, ਬੱਚੇ ਅੱਜ ਕੱਲ੍ਹ ਫਾਸਟ ਫੂਡ ਬਹੁਤ ਕਰ ਰਹੇ, ਖਾ ਰਹੇ ਨੇ, ਉਹ ਤੋਂ ਵੀ ਬੱਚਿਆਂ ਨੂੰ ਬਚਾਉਣਾ ਚਾਹੀਦਾ ਹੈ। ਨੰਬਰ 2 ਤੇ ਸਕੂਲਾਂ ਦੇ ਵਿੱਚ ਵੀ ਬੱਚਿਆਂ ਦੀ ਅੱਖਾਂ ਦਾ ਚੈੱਕਅਪ ਸਰਕਾਰ ਵੀ ਕਰ ਰਹੀ ਹੈ। ਅਗਰ ਸਕੂਲਾਂ ਵਾਲੇ ਲਿਖ ਕੇ ਮਾਂ-ਬਾਪ ਨੂੰ ਭੇਜਦੇ ਹਨ ਕਿ ਤੁਹਾਡੇ ਬੱਚੇ ਨੂੰ ਪਿਛਲੇ ਬੈਂਚ ਤੋਂ ਨਹੀਂ ਦਿਸਦਾ, ਅਗਰ ਇੱਦਾਂ ਦੀ ਪ੍ਰੋਬਲਮ ਹੋਵੇ, ਸਮੇਂ ਸਿਰ ਬੱਚੇ ਦਾ ਸਰਕਾਰੀ ਹਸਪਤਾਲ ਜਾਂ ਕਿਸੇ ਵੀ ਪ੍ਰਾਈਵੇਟ ਹਸਪਤਾਲ ਤੋਂ ਅੱਖਾਂ ਦਾ ਚੈੱਕਅਪ ਕਰਾ ਕੇ ਪ੍ਰੋਪਰ ਐਨਕ ਲਵਾਉਣੀ ਚਾਹੀਦੀ ਹੈ।
ਡਾਕਟਰ ਸਾਹਿਬ, ਜਿੱਦਾਂ ਹੁਣ ਚਿੱਟਾ ਮੋਤੀਆ ਤੇ ਕਾਲਾ ਮੋਤੀਆ, ਇਹਦੇ ਕੀ ਮੇਨ ਲੱਛਣ ਕਿੱਥੋਂ ਪਛਾਣ ਆਉਂਦੇ ਜੀ ਸਾਨੂੰ?
ਹਾਂ, ਚਿੱਟਾ ਮੋਤੀਆ ਤਕਰੀਬਨ ਹੌਲੀ ਹੌਲੀ ਸ਼ੁਰੂ ਹੁੰਦਾ ਹੈ। ਮਰੀਜ਼ ਨੂੰ ਲੱਗਦਾ ਹੈ ਕਿ ਮੇਰੀ ਨਿਗਾਹ ਘਟ ਰਹੀ ਹੈ, ਓਕੇ, ਉਸ ਨੂੰ ਚੈੱਕ ਕਰਾਉਣ ਤੇ ਪਤਾ ਲੱਗਦਾ ਹੈ ਕਿ ਮੇਰੀ ਇੱਕ ਅੱਖ ਦੀ ਨਿਗਾਹ ਘਟ ਗਈ ਜਾਂ ਦੂਜੀ ਘਟ ਗਈ। ਤੇ ਕਈ ਦਫਾ ਇਹ ਸੱਟ ਲੱਗਣ ਨਾਲ ਵੀ ਹੋ ਜਾਂਦਾ ਹੈ, ਜਾਂ ਕਿਸੇ ਦੇ ਅੱਖ ਦੇ ਵਿੱਚ ਜ਼ਖਮ ਹੋਇਆ ਹੋਵੇ ਉਹਨੂੰ ਵੀ ਹੋ ਜਾਂਦਾ ਹੈ। ਸ਼ੂਗਰ ਦੀ ਬਿਮਾਰੀ ਵਾਲਿਆਂ ਨੂੰ ਚਿੱਟਾ ਮੋਤੀਆ ਜਲਦੀ ਆਉਂਦਾ ਹੈ, ਉਹਦਾ ਪਰਦਾ ਵੀ ਖਰਾਬ ਹੋ ਜਾਂਦਾ ਹੈ। ਅੱਜ ਕੱਲ੍ਹ ਤੀਜੇ ਬੰਦੇ ਨੂੰ ਸ਼ੂਗਰ ਹੈ। ਸ਼ੂਗਰ ਵਾਲੇ ਮਰੀਜ਼ਾਂ ਦਾ ਬਹੁਤ ਮਾੜਾ ਹਾਲ ਹੈ, ਉਹਨਾਂ ਨੂੰ ਮੋਤੀਆ ਵੀ ਜ਼ਿਆਦਾ ਹੁੰਦਾ, ਉਹਨਾਂ ਦਾ ਅੱਖ ਦਾ ਪਰਦਾ ਖਰਾਬ ਹੋ ਜਾਂਦਾ। ਫਿਰ ਅੱਖ ਦੇ ਪਰਦੇ ਵਾਸਤੇ ਪਰਦੇ ਵਾਲੇ ਡਾਕਟਰ ਕੋਲ ਜਾਣਾ ਪੈਂਦਾ, ਪਰਦੇ ਦੀ ਲੇਜ਼ਰ ਕਰਨੀ ਪੈਂਦੀ ਆ। ਜਿਹੜਾ ਸ਼ੂਗਰ ਵਾਲਾ ਮਰੀਜ਼ ਆ, ਉਹਨੂੰ ਕਾਲੇ ਮੋਤੀਏ ਹੋਣ ਦੀ ਵੀ ਜ਼ਿਆਦਾ ਚਾਂਸ ਹਨ, ਕਿਉਂਕਿ ਕਈਆਂ ਦੀ ਨਿਗਾਹ ਹੀ ਚਲੇ ਜਾਂਦੀ ਹੈ ਜੇ ਪ੍ਰੋਪਰ ਖਿਆਲ ਨਾ ਕੀਤਾ ਜਾਵੇ। ਹੁਣ ਤੁਸੀਂ ਪੁੱਛੋਗੇ ਚਿੱਟੇ ਮੋਤੀਏ ਦਾ ਤਾਂ ਪਤਾ ਲੱਗ ਗਿਆ, ਚਿੱਟਾ ਮੋਤੀਆ ਅਜੇ ਇਲਾਜ ਕਰਨਾ ਸਹੀ ਹੈ। ਪਹਿਲਾਂ ਲੋਕੀ ਸਮਝਦੇ ਸੀ ਚਿੱਟਾ ਪੱਕ ਜਾਏ ਜੀ, ਪੂਰਾ ਪੱਕੇ, ਉਹਨੂੰ ਫੇਰ ਕਢਾਉਣਾ। ਅੱਜ ਕੱਲ੍ਹ ਇਹ ਨਹੀਂ ਹੈ। ਅੱਜ ਕੱਲ੍ਹ ਮੰਨ ਲਓ ਬੱਚਾ ਹੀ ਕਿਸੇ ਨੂੰ ਹੋ ਗਿਆ ਮੋਤੀਆ ਕਿਸੇ ਵੀ ਕਾਰਨ, ਉਹ ਕਹਿੰਦਾ ਜੀ ਮੈਂ ਤਾਂ ਆਪਣਾ ਕੰਮ ਨਹੀਂ ਕਰ ਸਕਦਾ, ਮੈਂ ਡਰਾਈਵਿੰਗ ਨਹੀਂ ਕਰ ਸਕਦਾ। ਅਸੀਂ ਇਹ ਨਹੀਂ ਵੀ ਉਹਦਾ 20 ਸਾਲ ਵੇਖਾਂਗੇ ਤਾਂ ਮੋਤੀਆ ਪੱਕ ਰਿਹਾ ਹੈ, ਨਹੀਂ। ਅੱਜ ਕੱਲ੍ਹ ਹੈ ਕੀ, ਬੰਦੇ ਦਾ ਕੰਮ ਤਾਂ ਨਹੀਂ ਰੁਕ ਰਿਹਾ। ਜੇ ਕੰਮ ਰੁਕਦਾ ਹੈ, ਅੱਖ ਰੁਕਾਵਟ ਪਾ ਰਹੀ ਹੈ, ਚਿੱਟਾ ਰੁਕਾਵਟ ਪਾ ਰਿਹਾ, ਚਿੱਟਾ ਮੋਤੀਆ, ਉਹਦਾ ਉਸੇ ਵੇਲੇ ਆਪਰੇਸ਼ਨ ਕਰਾਓ ਤੇ ਉਹ ਬੰਦਾ ਆਪਣੇ ਆਪ ਕਿਸੇ ਤੇ ਡਿਪੈਂਡੈਂਟ ਨਾ ਹੋਵੇ, ਆਪਣਾ ਕੰਮ ਕਰਦਾ ਰਵੇ ਤੇ ਆਪਣੀ ਘਰ ਦੀ ਰੋਟੀ ਰੋਜ਼ੀ ਕਮਾਉਂਦਾ ਰਹੇ। ਕਾਲਾ ਮੋਤੀਆ ਇਸ ਤੋਂ ਵੱਖਰਾ ਹੈ। ਤੁਹਾਨੂੰ ਮੈਂ ਦੱਸਿਆ ਕਿ ਉਹ ਸ਼ੂਗਰ ਵਾਲੇ ਮਰੀਜ਼ਾਂ ਨੂੰ ਜ਼ਿਆਦਾ ਹੁੰਦਾ, ਵੈਸੇ ਜੇ ਮਾਂ-ਬਾਪ ਨੂੰ ਹੋਵੇ ਤੇ ਬੱਚਿਆਂ 'ਚ ਆ ਹੀ ਜਾਂਦਾ ਹੈ। ਕਾਲਾ ਮੋਤੀਆ ਕੋਈ ਮੋਤੀਏ ਵਰਗੀ ਕਾਲੀ ਚੀਜ਼ ਨਹੀਂ ਹੁੰਦੀ। ਇਹਦੇ 'ਚ ਇਹ ਹੁੰਦਾ ਕਿ ਅੱਖ ਦਾ ਪ੍ਰੈਸ਼ਰ, ਜਿਵੇਂ ਸਾਡਾ ਬਲੱਡ ਪ੍ਰੈਸ਼ਰ ਹੈ, ਅਸੀਂ ਕਹਿੰਦੇ ਜੀ 120/80 ਬਲੱਡ ਪ੍ਰੈਸ਼ਰ ਠੀਕ ਹੈ। ਇਹਦੇ 'ਚ ਕੀ ਹੁੰਦਾ, ਅੱਖ ਦਾ ਵੀ ਪ੍ਰੈਸ਼ਰ ਹੁੰਦਾ, ਉਹਨੂੰ ਅਸੀਂ ਬੋਲਦੇ ਹਾਂ 14 mm ਆਫ ਮਿਲੀਮੀਟਰ ਆਫ ਮਰਕਰੀ। ਅਸੀਂ ਇਹਨੂੰ 20 ਤੋਂ ਘੱਟ ਰੱਖਣਾ ਹੁੰਦਾ ਹੈ। ਕਈ ਦਾ ਮਰੀਜ਼ਾਂ ਨੂੰ ਦਵਾਈ ਜੇ ਦਿੰਦੇ ਅਸੀਂ ਤੇ ਕਈ ਮਰੀਜ਼ਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਨੂੰ ਕਾਲਾ ਮੋਤੀਆ ਹੋ ਗਿਆ। ਉਹ ਜਿਵੇਂ ਬੰਦਾ ਕਿਸੇ ਨਸ਼ੇ ਦਾ ਆਦੀ ਹੋ ਜਾਂਦਾ ਨਾ, ਕਈਆਂ ਨੂੰ ਪ੍ਰੈਸ਼ਰ ਦਾ ਪਤਾ ਹੀ ਨਹੀਂ ਲੱਗਦਾ, ਉਹ ਆਉਂਦੇ ਜੀ ਅੱਖ ਦਾ ਪ੍ਰੈਸ਼ਰ 35 ਹੁੰਦਾ, ਕਿਉਂਕਿ ਹੌਲੀ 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 ਉਹਨੂੰ ਫਿਰ ਪਤਾ ਲੱਗਦਾ ਜੀ ਮੈਨੂੰ ਆਸਿਆਂ ਪਾਸਿਆਂ ਤੋਂ ਦੂਰੋਂ ਮੈਨੂੰ ਵਿੱਚੋਂ ਦਿਸਦਾ, ਸਾਈਡਾਂ ਤੋਂ ਨਹੀਂ ਦਿਸਦਾ। ਇਹ ਵੀ ਇੱਕ ਨਿਸ਼ਾਨੀ ਆ। ਜਾਂ ਲਾਈਟਾਂ ਦੇ ਆਲੇ ਦੁਆਲੇ ਉਹਨੂੰ ਘੇਰੇ ਦਿਸਦੇ ਆ, ਜਿਹੜੀਆਂ ਲਾਈਟਾਂ ਬਲਬ ਜਗਦੇ ਆ, ਇਹ ਵੀ ਇੱਕ ਨਿਸ਼ਾਨੀ ਹੈ। ਨੰਬਰ 2, ਪੁੜਪੁੜੀਆਂ 'ਚ ਦਰਦ ਹੋਣੀ। ਮਰੀਜ਼ ਗੋਲੀਆਂ ਖਾਈ ਜਾਂਦਾ ਸਿਰ ਦਰਦ ਦੀਆਂ ਵੀ ਮੇਰਾ ਕੋਈ ਸਿਰ ਦਰਦ ਹੈ ਸ਼ਾਇਦ, ਪਰ ਉਹਨੂੰ ਇਹ ਸੋਚਣਾ ਚਾਹੀਦਾ ਹੈ ਕਿ ਉਹਨੂੰ ਕਾਲਾ ਮੋਤੀਆ ਹੋ ਸਕਦਾ ਹੈ, ਇਹ ਵੱਡੀ ਨਿਸ਼ਾਨੀ ਹੈ।
ਇਹ ਮੋਤੀਆ ਸ਼ੁਰੂ ਹੋ ਜਾਵੇ ਤੇ ਇਹਦੀ ਲਾਈਫ ਲੌਂਗ ਦਵਾਈ ਪਾਉਣੀ ਪੈਂਦੀ ਆ, ਡਾਕਟਰ ਕੋਲ ਜਾਣਾ ਹੀ ਪਵੇਗਾ। ਜੇ ਮਰੀਜ਼ ਕਹੇ ਕਿ ਮੈਨੂੰ ਤਾਂ ਡਾਕਟਰ ਐਵੇਂ ਸੱਦੀ ਜਾਂਦਾ, ਉਹਦੇ 'ਚ ਮਰੀਜ਼ ਦਾ ਨੁਕਸਾਨ ਹੈ। ਜਿਹੜੇ ਮਰੀਜ਼ ਦਵਾਈਆਂ ਨਹੀਂ ਖਾ ਸਕਦੇ, ਅਸੀਂ ਉਹਨਾਂ ਦਾ ਕਾਲੇ ਮੋਤੀਏ ਦਾ ਬੜਾ ਸਫਲ ਆਪਰੇਸ਼ਨ ਹੈ, ਉਹ ਆਪਰੇਸ਼ਨ ਕਰ ਦਈਦਾ, ਉਹਦੇ ਨਾਲ ਮਰੀਜ਼ ਦੀਆਂ ਕਾਫੀ ਹੱਦ ਤੱਕ ਦਵਾਈਆਂ ਬੰਦ ਹੋ ਜਾਂਦੀਆਂ। ਹੁਣ ਅਸੀਂ ਇੱਥੇ ਆਪਰੇਸ਼ਨ ਕਰਨ ਆਏ ਆ, ਇਹਨਾਂ ਦੇ ਅਸੀਂ ਚਿੱਟੇ ਮੋਤੀਏ ਦੇ ਆਪਰੇਸ਼ਨ ਕਰਕੇ ਲੈਂਸ ਪਾਵਾਂਗੇ। ਵਾਹਿਗੁਰੂ ਕਰੇ ਸਾਰਿਆਂ ਦੇ ਅੱਛੇ ਅੱਛੇ ਆਪਰੇਸ਼ਨ ਹੋਣ, ਉਹਨਾਂ ਦੀ ਚੰਗੀ ਨਿਗਾਹ ਆਵੇ। ਇਹ ਸਾਰਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਜਿਹੜਾ ਪਿੱਛੇ ਬੈਨਰ ਲੱਗਿਆ, ਮਾਤਾ ਅਮਰ ਕੌਰ ਜੀ, ਮਾਤਾ ਚਰਨ ਕੌਰ ਜੀ ਵੈਲਫੇਅਰ ਸੁਸਾਇਟੀ ਤੇ ਸਰਦਾਰ ਆਪਣੇ ਦੂਜੇ ਜਿਹੜੇ ਇੱਥੋਂ ਦੇ ਜਸਵੀਰ ਸਿੰਘ ਜੀ, ਸਰਦਾਰ ਭੁੰਗਰਨੀ ਸਾਹਿਬ, ਸੁਰਜੀਤ ਸਿੰਘ ਭੁੰਗਰਨੀ, ਇਹਨਾਂ ਦੇ ਉਪਰਾਲੇ ਨਾਲ ਇਹ ਸਾਰੇ ਜਿਹੜੀ ਸੰਸਥਾ ਹੈ, ਇਹਨਾਂ ਦੇ ਉਪਰਾਲੇ ਨਾਲ ਕੈਂਪ ਲੱਗ ਰਿਹਾ ਹੈ। ਬਹੁਤ ਅੱਛਾ ਕੈਂਪ ਇਹਨਾਂ ਨੇ ਆਰਗੇਨਾਈਜ਼ ਕੀਤਾ। ਦਵਾਈਆਂ ਸਾਰੀਆਂ ਇਹ ਆਪਣੇ ਕੋਲੋਂ ਫ੍ਰੀ ਦੇ ਰਹੇ ਨੇ, ਐਨਕਾਂ ਵੀ ਫ੍ਰੀ ਦੇ ਰਹੇ ਆ, ਆਪਰੇਸ਼ਨ ਵੀ ਫ੍ਰੀ ਕਰਾ ਰਹੇ ਆ। ਜੇ ਕਿਸੇ ਦਾ ਕੋਈ ਖਾਸ ਟੈਸਟ ਲੈਟਰੀਨ ਦਾ ਹੋਏਗਾ ਜਿਹਦਾ ਕੋਈ ਜ਼ਰੂਰਤ, ਉਹ ਵੀ ਇਹ ਅਲਾਉ ਕਰ ਰਹੇ ਵੀ ਟੈਸਟ ਕਰ ਦਿੱਤਾ ਜਾਵੇ। Thank you ਜੀ। ਸਾਡੇ ਵੱਲੋਂ ਇਹ ਅਰਦਾਸ ਹੈ ਕਿ ਮਹਾਰਾਜ ਜਿਹੜਾ ਵੀ ਮਰੀਜ਼ ਸਾਡੇ ਕੋਲ ਆਵੇ, ਉਹ ਇੱਥੋਂ ਕੁਝ ਗੇਨ ਕਰਕੇ ਵੀ ਜਾਏ, ਲੈ ਕੇ ਜਾਵੇ। ਜੇ ਅਸੀਂ ਉਹਦੇ ਆਪਰੇਸ਼ਨ ਕਰੀਏ, ਉਹਦੀ ਚੰਗੀ ਨਿਗਾਹ ਆਵੇ। ਵਾਹਿਗੁਰੂ ਇਸ ਕਮੇਟੀ ਨੂੰ ਵੀ ਹੋਰ ਉਤਸ਼ਾਹ ਬਖਸ਼ੇ ਤੇ ਸਾਨੂੰ ਵੀ ਬਲ ਬਖਸ਼ੇ ਕਿ ਅਸੀਂ ਅੱਛਾ ਕੰਮ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।